ਵੀ ਆਉਂਦਾ, ਜਦੋਂ ਕੋਈ ਬਹੁਤ ਜ਼ਿਆਦਾ ਕੰਮ ਪੈ ਜਾਂਦਾ ਨਾ, ਪਰ ਉਹ ਮਨੁੱਖ ਕਹਿੰਦਾ, ਦੱਸ ਵੀਰ, ਤੈਨੂੰ ਗੱਲ ਕੀ ਹੋਈ ਹੈ, ਕੀ ਲੋੜ ਹੈ ਤੈਨੂੰ ਦੱਸ, ਜਿਹੜੇ ਕੰਮ ਦੀ ਲੋੜ ਹੈ ਮੈਂ ਤੈਨੂੰ ਦਿੰਦਾ ਪੈਸਾ, ਮੈਂ ਤੇਰੇ ਨਾਲ ਖੜਦਾ ਹਾਂ। ਪਾਤਸ਼ਾਹ ਕਹਿੰਦੇ, ਭਾਈ ਜਿਸ ਸਮੇਂ ਤੂੰ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਣਾ ਆਰੰਭ ਕਰ ਦਿੱਤਾ ਨਾ, ਪਰ ਜਿੱਥੈ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ। ਉਹ ਮਿੱਤਰ ਸਾਰੇ ਕਿਤੇ ਆ ਕੇ ਤੇਰੀਆਂ ਰੁਕਾਵਟਾਂ ਦਾ ਨਾਸ਼ ਕਰ ਦੇਵੇਗਾ। ਆਪਾਂ ਸ਼ਬਦ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਵਿੱਚ ਕਿ ਜਦੋਂ ਕੋਈ ਵਾਹਿਗੁਰੂ ਪਰਮੇਸ਼ਰ ਨੂੰ ਚੇਤੇ ਕਰਦਾ ਹੈ, ਜਦੋਂ ਉਸ ਰੱਬ ਦੇ ਘਰ ਨੂੰ ਚੇਤੇ ਕਰਦਾ ਕੋਈ, ਪਾਤਸ਼ਾਹ ਕਹਿੰਦੇ ਭਾਈ ਉਹਦੀਆਂ ਫਿਰ ਰਸਤੇ ਦੀਆਂ ਆਉਣ ਵਾਲੀਆਂ ਰੁਕਾਵਟਾਂ ਦਾ ਉਹ ਨਾਸ਼ ਕਰ ਦਿੰਦਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਪੰਨਾ।